ਸ਼ਿਵ ਕੁਮਾਰ ਬਟਾਲਵੀ। ਜੇ ਗੱਲ ਕਰੀਏ ਸ਼ਿਵ ਦੇ ਜਨਮ ਦੀ, ਤੇ ਸ਼ਿਵ ਦਾ ਜਨਮ 23 ਜੁਲਾਈ 1936 ਨੂੰ ਪਿਤਾ ਕ੍ਰਿਸ਼ਨ ਗੋਪਾਲ ਤੇ ਮਾਤਾ ਸ਼ਾਂਤੀ ਦੇਵੀ ਦੀ ਕੁੱਖੋਂ ਹੋਇਆ। ਸ਼ਿਵ ਦਾ ਜਨਮ ਸਥਾਨ ਪਾਕਿਸਤਾਨ ਦੇ ਬੜਾ ਪਿੰਡ ਵਿੱਚ ਹੋਇਆ। ਪੰਜਾਬ ਦੇ ਉਜਾੜੇ ਤੋਂ ਬਾਅਦ ਸ਼ਿਵ ਕੁਮਾਰ ਦਾ ਪਰਿਵਾਰ ਪਾਕਿਸਤਾਨ ਛੱਡਣਾ ਪੈ ਗਿਆ। ਫਿਰ ਇਸ ਤੋਂ ਬਾਅਦ ਸ਼ਿਵ ਦਾ ਪਰਿਵਾਰ ਮਾਝੇ ਏਰੀਏ ਦੇ ਜ਼ਿਲ੍ਹਾ ਗੁਰਦਾਸਪੁਰ, ਸ਼ਹਿਰ ਬਟਾਲਾ ਆ ਕੇ ਰਹਿਣ ਲੱਗ ਜਾਂਦੇ ਨੇ। ਸ਼ਿਵ ਦਾ ਸਕੂਲ ਦੀ ਪੜ੍ਹਾਈ 'ਚ ਬਹੁਤਾ ਮਨ ਨਹੀਂ ਸੀ ਲੱਗਦਾ। ਸ਼ਿਵ ਕੁਮਾਰ ਸਕੂਲ ਦੇ ਲਾਗੇ ਇੱਕ ਨਹਿਰ ਦੇ ਕਿਨਾਰੇ ਤੇ ਬੈਠ ਕੇ ਪਤਾ ਨਹੀਂ ਕੀ ਸੋਚਦਾ ਰਹਿੰਦਾ ਸੀ। ਸ਼ਿਵ ਕੁਮਾਰ ਜਦੋਂ ਵੱਡਾ ਹੁੰਦਾ ਹੈ ਤੇ ਸ਼ਿਵ ਦੇ ਪਿਤਾ ਉਸ ਨੂੰ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਵਾਸਤੇ ਦਾਖਲ ਕਰਵਾ ਦਿੰਦੇ ਨੇ। ਪਰ ਸ਼ਿਵ ਦਾ ਉੱਥੇ ਵੀ ਮਨ ਨਹੀਂ ਲੱਗਦਾ ਤੇ ਸ਼ਿਵ ਉੱਥੋਂ ਵੀ ਛੱਡ ਕੇ ਘਰ ਵਾਪਸ ਆ ਜਾਂਦਾ ਹੈ। ਫਿਰ ਸ਼ਿਵ ਕੁਮਾਰ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਵਾਸਤੇ ਹਿਮਾਚਲ ਚਲਾ ਜਾਂਦਾ ਹੈ। ਉੱਥੇ ਹੁੰਦੀ ਹੈ ਸ਼ਿਵ ਕੁਮਾਰ ਦੀ ਜ਼ਿੰਦਗੀ ਦੀ ਸ਼ੁਰੂਆਤ। ਬੈਜਨਾਥ ਦੇ ਮੇਲੇ 'ਚ ਮਿਲੀ ਕੁੜੀ ਮੈਨਾ। ਸ਼ਿਵ ਕੁਮਾਰ ਨੇ ਅਕਸਰ ਆਪਣੀਆਂ ਕਵਿਤਾਵਾਂ ਵਿੱਚ ਉਸ ਨੂੰ ਮੀਨਾ ਕਰਕੇ ਲਿਖਿਆ ਹੈ। ਸ਼ਿਵ ਤੇ ਮੀਨਾ ਪਹਿਲੀ ਵਾਰ ਮੇਲੇ 'ਚ ਹੀ ਮਿਲੇ ਸੀ।